ਭਾਰਤ ਦੇ ਇਤਿਹਾਸ ਦਾ ਸਭ ਤੋਂ ਵੱਡਾ ਸੈਕਸ ਸਕੈਂਡਲ, ਜਿਸ ਵਿੱਚ ਸੌ ਤੋਂ ਵੱਧ ਕੁੜੀਆਂ ਦੇ ਨਾਲ ਗੈਂਗ ਰੇਪ ਹੁੰਦਾ ਹੈ, ਛੇ ਦੋਸ਼ੀ, ਉਹਨਾਂ ਨੂੰ ਅੱਜ ਅਦਾਲਤ ਨੇ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਇਹਦੇ ਵਿੱਚ ਕੁੜੀਆਂ ਨਾਲ ਹੀ ਨਹੀਂ ਬਲਕਿ ਮੁੰਡੇ ਨਾਲ ਵੀ ਗਲਤ ਕੰਮ ਕੀਤਾ ਜਾਂਦਾ ਹੈ, ਅਨਨੈਚੁਰਲ ਤਰੀਕੇ ਦੇ ਨਾਲ ਸੈਕਸ ਕੀਤਾ ਜਾਂਦਾ ਹੈ। ਸੌ ਤੋਂ ਵੱਧ ਕੁੜੀਆਂ ਦੇ ਨਾਲ ਗੈਂਗ ਰੇਪ ਹੁੰਦਾ ਹੈ, ਉਹਨਾਂ ਦੀਆਂ ਅਸ਼ਲੀਲ ਫੋਟੋਆਂ ਕੱਢ ਕੇ, ਨਿਊਡ ਫੋਟੋਜ਼ ਜਾਣ ਬੁੱਝ ਕੇ ਖਿੱਚ ਕੇ ਉਹਨਾਂ ਨੂੰ ਬਲੈਕਮੇਲ ਕੀਤਾ ਜਾਂਦਾ ਹੈ। ਪੈਸੇ ਕਰੋੜਾਂ ਰੁਪਏ ਐਂਠੇ ਜਾਂਦੇ ਨੇ ਤੇ ਬਾਅਦ ਵਿੱਚ ਕੁੜੀਆਂ ਦੀਆਂ ਫੋਟੋਆਂ ਨੂੰ ਵੀ ਵਾਇਰਲ ਕਰ ਦਿੱਤਾ ਜਾਂਦਾ ਹੈ। ਬੱਤੀ ਸਾਲ ਬਾਅਦ ਅਦਾਲਤ ਨੇ ਫੈਸਲਾ ਸੁਣਾਇਆ ਹੈ ਕਿ ਉਹਨਾਂ ਦੋਸ਼ੀਆਂ ਨੂੰ, ਛੇ ਦੋਸ਼ੀਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਤੁਸੀਂ ਆਪਦੀ ਸਕਰੀਨ ਤੇ ਇਸ ਵੇਲੇ ਇੱਕ ਪਾਸੇ ਉਹ ਦੋਸ਼ੀਆਂ ਦੀ ਤਸਵੀਰ, ਜਦੋਂ ਅਦਾਲਤ ਵਿੱਚ ਪਹੁੰਚੇ ਉਹਨਾਂ ਵਿੱਚੋਂ ਛੇ ਦੋਸ਼ੀ ਸਨ, ਇੱਕ ਫਰਾਰ ਹੋਇਆ ਪਿਆ, ਦੂਰ ਦ੍ਰਿਸ਼ਟੀ ਭਾਲ ਵਿੱਚ ਪੁਲਿਸ ਦੀਆਂ ਟੀਮਾਂ ਲੱਗੀਆਂ ਹੋਈਆਂ ਨੇ। ਤੇ ਦੂਜੇ ਤਰਫ ਉਹ ਤਸਵੀਰ ਹੈ ਕਿ ਜਦੋਂ ਦੋਸ਼ੀਆਂ ਨੂੰ ਜੇਲ੍ਹ ਵਿੱਚ ਲੈ ਕੇ ਜਾਇਆ ਜਾ ਰਿਹਾ ਸੀਗਾ ਪੁਲਿਸ ਪ੍ਰਸ਼ਾਸਨ ਵੱਲੋਂ। ਛੇ ਦੋਸ਼ੀ, ਜਿਨ੍ਹਾਂ ਵਿੱਚੋਂ ਉਹਨਾਂ ਦੇ ਨਾਮ ਨਫੀਸ ਚਿਸ਼ਤੀ, ਨਸੀਮ ਨਸੀਮ ਉਰਫ ਟਾਰਜ਼ਨ, ਸਲੀਮ ਚਿਸ਼ਤੀ, ਇਕਬਾਲ ਭਾਟੀ, ਸੋਹਿਲ ਗਣੀ, ਸੈਯਦ ਜ਼ਮੀਰ ਹੁਸੈਨ, ਇਹਨਾਂ ਛੇਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਇਹ ਘਟਨਾ ਉਸ ਵੇਲੇ ਸ਼ੁਰੂ ਹੁੰਦੀ ਹੈ ਜਦੋਂ ਇਹਨਾਂ ਬੰਦਿਆਂ ਵੱਲੋਂ ਇੱਕ ਮੁੰਡੇ ਦਾ ਗੈਂਗਰੇਪ ਪਹਿਲਾਂ ਕੀਤਾ ਜਾਂਦਾ ਹੈ, ਮੁੰਡੇ ਦੇ ਨਾਲ ਗਲਤ ਕੰਮ ਕੀਤਾ ਜਾਂਦਾ ਹੈ। ਉਸ ਮੁੰਡੇ ਦੇ ਪਿਓ ਕੋਲੋਂ, ਜੋ ਵੱਡਾ ਬਿਜ਼ਨਸਮੈਨ ਹੁੰਦਾ ਹੈ, ਉਸ ਕੋਲੋਂ ਉਸ ਨੂੰ ਬਲੈਕਮੇਲ ਕਰਕੇ ਪੈਸੇ ਲਏ ਜਾਂਦੇ ਨੇ ਪਹਿਲਾਂ। ਫਿਰ ਮੁੰਡੇ ਦੀ ਗਰਲਫ੍ਰੈਂਡ ਨੂੰ ਸੱਦਿਆ ਜਾਂਦਾ ਹੈ ਇੱਕ ਘਰ ਉੱਚ, ਇੱਕ ਘਰ ਵਿੱਚ ਉਸ ਦੀ ਗਰਲਫ੍ਰੈਂਡ ਨਾਲ ਗੈਂਗ ਰੇਪ ਹੁੰਦਾ ਹੈ, ਉਸ ਕੁੜੀ ਦੀ ਸਹੇਲੀਆਂ ਨੂੰ ਸੱਦਿਆ ਜਾਂਦਾ ਹੈ, ਬਲੈਕਮੇਲ ਕੀਤਾ ਜਾਂਦਾ, ਉਹਨਾਂ ਨਾਲ ਗੈਂਗ ਰੇਪ ਹੁੰਦਾ, ਉਹਨਾਂ ਦੀਆਂ ਨਿਊਡ ਫੋਟੋਜ਼ ਜਬਰਨ ਖਿੱਚੀਆਂ ਜਾਂਦੀਆਂ ਨੇ। ਤੇ ਫਿਰ ਜਦੋਂ ਇਹ ਬੰਦੇ ਇੱਕ ਫੋਟੋ ਸਟੂਡੀਓ ਵਾਲੇ ਕੋਲ, ਕਿਸੇ ਫੋਟੋਗ੍ਰਾਫਰ ਕੋਲ ਉਹਨਾਂ ਫੋਟੋਆਂ ਦੀ ਰੀਲ ਨੂੰ ਕਢਵਾਉਣ ਲਈ ਭੇਜਦੇ ਨੇ, ਤਾਂ ਉੱਥੋਂ ਦੀ ਫੋਟੋਆਂ ਦਾ ਵਾਇਰਲ ਹੋਣ ਦਾ ਸਿਲਸਿਲਾ ਜਿਹੜਾ ਸ਼ੁਰੂ ਹੋ ਜਾਂਦਾ। ਜਿਹੜੀ ਪੱਕੀ ਕਾਪੀ ਹੈ ਉਹ ਤਾਂ ਇਹ ਬੰਦੇ ਆਪਣੇ ਕੋਲ ਰੱਖ ਲੈਂਦੇ ਨੇ, ਪਰ ਉਸ ਫੋਟੋ ਸਟੂਡੀਓ ਵਿੱਚ ਫੋਟੋ ਸਟੂਡੀਓ ਵਿੱਚ ਵੀ ਜਾਂ ਉਹਨਾਂ ਵਾਲਿਆਂ ਤੋਂ ਲਗਾਤਾਰ ਅੱਗੇ ਤੇ ਅੱਗੇ ਫੋਟੋਆਂ ਜਿਹੜੀਆਂ ਨੇ ਟਰਾਂਸਫਰ ਹੁੰਦੀਆਂ ਰਹਿੰਦੀਆਂ ਨੇ, ਵਾਇਰਲ ਹੁੰਦੀਆਂ ਰਹਿੰਦੀਆਂ ਨੇ। ਤੇ ਜਿੱਥੇ ਜਿੱਥੇ ਜਿਹੜੇ ਜ਼ਿਲ੍ਹੇ 'ਚ, ਜਿਹੜੇ ਸੂਬੇ 'ਚੋਂ ਫੋਟੋ ਪਹੁੰਚਦੀ ਹੈ, ਉਸ ਫੋਟੋ ਨੂੰ ਦਾ ਹਵਾਲਾ ਦਿੰਦੇ ਹੋਏ ਉਸ ਫੋਟੋ ਦੇ ਨਾਲ ਉਹਨਾਂ ਕੁੜੀਆਂ ਤੱਕ ਨੂੰ ਬਲੈਕਮੇਲ ਕੀਤਾ ਜਾਂਦਾ। ਸਿਰਫ ਇੰਨਾ ਹੀ ਨਹੀਂ, ਸੌ ਤੋਂ ਵੱਧ ਕੁੜੀਆਂ ਨਾਲ ਗੈਂਗਰੇਪ ਹੋਇਆ ਹੈ। ਕਿੰਨੀਆਂ ਕੁੜੀਆਂ ਤਾਂ ਸ਼ਰਮ ਦੇ ਮਾਰੇ ਆਪਣੀ ਇੱਜ਼ਤ ਗਵਾ ਬੈਠਣ ਦੀ ਸੋਚ ਵਿੱਚ ਉਹਨਾਂ ਨੇ ਆਤਮ ਹੱਤਿਆ ਤੱਕ ਕਰ ਲਈ ਕਿ ਸਾਡੀ ਜ਼ਿੰਦਗੀ ਤਾਂ ਤਬਾਹ ਹੋ ਚੁੱਕੀ ਹੈ, ਕਿਉਂਕਿ ਵੀਡੀਓਜ਼ ਵਾਇਰਲ ਹੋ ਚੁੱਕੀਆਂ ਨੇ, ਫੋਟੋ ਜਿਹੜੀਆਂ ਵਾਇਰਲ ਹੋ ਚੁੱਕੀਆਂ ਨੇ। ਕੁੜੀਆਂ ਨੇ ਆਤਮ ਹੱਤਿਆ ਕਰ ਲਈ। ਨਾਲ ਦੇ ਨਾਲ ਕਈ ਅਜਿਹੀਆਂ ਜਾਬਾਜ਼ ਕੁੜੀਆਂ ਵੀ ਸੀਗੀਆਂ ਜਿਹੜੀ ਅਖੀਰ ਦਿਨ ਤੱਕ, ਅਦਾਲਤ ਦੀ ਆਖਰੀ ਡੇਟ ਤੱਕ ਟਿਕੀਆਂ ਰਹੀਆਂ, ਅੜੀਆਂ ਰਹੀਆਂ ਕਿ ਅਸੀਂ ਇਹਨਾਂ ਬੰਦਿਆਂ ਨੂੰ ਸਜ਼ਾ ਦਿਲਵਾਉਣੀ ਹੈ। ਇਸ ਵਿੱਚ ਕੋਰਟ ਨੇ, ਅਜਮੇਰ ਦੀ ਕੋਰਟ ਨੇ ਬੱਤੀ ਸਾਲ ਬਾਅਦ ਫੈਸਲਾ ਆਪਦਾ ਸੁਣਾਇਆ। ਹਾਲਾਂਕਿ ਇਹਨਾਂ ਵੱਲੋਂ ਹੋ ਸਕਦਾ ਹੈ ਕਿ ਇਸ ਉਮਰ ਕੈਦ ਦੇ ਫੈਸਲੇ ਨੂੰ ਚੈਲੰਜ ਕਰਦੇ ਹੋਏ ਹਾਈ ਕੋਰਟ ਵਿੱਚ ਅਪੀਲ ਕੀਤੀ ਜਾਵੇ, ਪਰ ਫਿਲਹਾਲ ਜਿਹੜਾ ਫੈਸਲਾ ਸੁਣਾ ਦਿੱਤਾ ਗਿਆ ਬੱਤੀ ਸਾਲ ਬਾਅਦ, ਬੱਤੀ ਸਾਲ ਬਾਅਦ ਸੌ ਤੋਂ ਵੱਧ ਕੁੜੀਆਂ ਨਾਲ, ਤੋਂ ਬੱਤੀ ਸਾਲ ਪਹਿਲਾਂ ਉੱਨੀ ਸੌ ਬਾਨਵੇਂ ਚ ਜਦੋਂ ਇਹਨਾਂ ਕੁੜੀਆਂ ਨਾਲ ਗੈਂਗਰੇਪ ਹੋਣ ਦੀ ਗੱਲ ਸਾਹਮਣੇ ਆਂਦੀ ਹੈ, ਉਸ ਵੇਲੇ ਤੋਂ ਲੈ ਕੇ ਹੁਣ ਤੱਕ ਬੱਤੀ ਵਰੇ ਬੀਤ ਚੁੱਕੇ ਨੇ। ਬੱਤੀ ਵਰੇ ਬੀਤਣ ਤੋਂ ਬਾਅਦ ਵੀ ਅਦਾਲਤ ਨੇ ਉਮਰ ਕੈਦ ਦੀ ਸਜ਼ਾ ਜ਼ਰੂਰ ਸੁਣਾ ਦਿੱਤੀ ਹੈ, ਪਰ ਜਿਹੜੇ ਬੰਦਿਆਂ ਨੇ ਆਤਮ ਹੱਤਿਆ ਕਰ ਲਈ ਜਾਂ ਜਿਹੜੇ ਬੰਦਿਆਂ ਦਾ ਪਰਿਵਾਰ ਦਾ ਪਰਿਵਾਰ ਰੁੱਲ ਗਿਆ, ਕਿ ਉਸ ਕਿ ਉਹ ਲੋਕ ਸਿਰਫ ਉਮਰ ਕੈਦ ਦੀ ਸਜ਼ਾ ਦੇ ਨਾਲ ਸੰਤੁਸ਼ਟ ਹੋ ਜਾਣਗੇ, ਜਿਨ੍ਹਾਂ ਦੀ ਘਰ ਦੀ ਇੱਜ਼ਤ ਜਿਨ੍ਹਾਂ ਦੀ ਘਰ ਦੀ ਇੱਜ਼ਤ ਬਾਜ਼ਾਰ ਵਿੱਚ ਇਸ ਤਰੀਕੇ ਨਾਲ ਨਿਲਾਮ ਹੋਈ? ਕਿਉਂਕਿ ਕਈ ਲੋਕਾਂ ਨੇ ਫੋਟੋਆਂ ਵਾਇਰਲ ਕੀਤੀਆਂ, ਵੀਡੀਓਜ਼ ਵਾਇਰਲ ਕੀਤੀਆਂ, ਕੁੜੀਆਂ ਨੂੰ ਬਲੈਕਮੇਲ ਕੀਤਾ। ਸਿਰਫ ਇੰਨਾ ਹੀ ਨਹੀਂ, ਉਸ ਘਟਨਾ ਨੂੰ ਦੇਖਦੇ ਹੋਏ ਇੱਕ ਫਿਲਮ ਤੱਕ ਬਣੀ ਸੀ ਕਿ ਜਿਸ ਵਿੱਚ ਇਸ ਪੂਰੀ ਘਟਨਾ ਨੂੰ ਦਰਸਾਇਆ ਗਿਆ ਸੀਗਾ। ਤੇ ਪਰ ਹੁਣ ਬੱਤੀ ਸਾਲ ਬਾਅਦ ਅਦਾਲਤ ਨੇ ਆਪਣਾ ਫੈਸਲਾ ਜ਼ਰੂਰ ਸੁਣਾ ਦਿੱਤਾ ਹੈ, ਪਰ ਆਮ ਜਨਤਾ ਦੇ ਵਿੱਚ ਇਸ ਗੱਲ ਦਾ ਵੀ ਕਿਤੇ ਨਾ ਕਿਤੇ ਗੁੱਸਾ ਜ਼ਰੂਰ ਹੋਵੇਗਾ ਕਿ ਬੱਤੀ ਸਾਲ ਬਾਅਦ ਵੀ ਜੇਕਰ ਉਮਰ ਕੈਦ ਦੀ ਸਜ਼ਾ ਦੇਣੀ ਸੀ ਤਾਂ ਪਹਿਲਾਂ ਕਿਉਂ ਨਹੀਂ ਦੇ ਦਿੱਤੀ ਗਈ, ਤੇ ਕਿਉਂ ਜਿਹੜੇ ਬਾਹਰਲੇ ਮੁਲਕਾਂ ਵਿੱਚ ਕਾਨੂੰਨ ਹੁੰਦੇ ਨੇ ਪਬਲਿਕ ਐਗਜ਼ੀਕਿਊਸ਼ਨ ਦਾ, ਮੌਤ ਦੇ ਘਾਟ ਉਤਾਰਨ ਦਾ, ਫਾਂਸੀ ਚੜਾਉਣ ਦਾ, ਉੱਦਾਂ ਦੇ ਰੂਲ, ਉੱਦਾਂ ਦੇ ਨਿਯਮ ਭਾਰਤ ਵਿੱਚ ਕਿਉਂ ਨਹੀਂ ਲੈ ਕੇ ਆਏ ਜਾ ਰਹੇ?